ਚੌਥੇ ਪਾਤਸ਼ਾਹ Guru ਰਾਮਦਾਸ ਜੀ ਬਖਸ਼ਿਸ਼ ਕਰ ਰਹੇ ਨੇ। ਜਿਹੜੇ ਨਾਮ ਨੀ ਹਰੀ ਦਾ ਜਪਦੇ, ਜੱਗ ਵਿੱਚ ਆ ਗਏ ਕਾਸ ਨੂੰ। ਜਿਹੜੇ ਨਾਮ ਨੀ ਹਰੀ ਦਾ ਜਪਦੇ, ਜੱਗ ਵਿੱਚ ਆ ਗਏ ਕਾਸ ਨੂੰ ਜੀ। ਜਿਹੜੇ ਜੋ ਨਾਮ ਨਹੀਂ ਹਰੀ ਦਾ ਜਪਦੇ, ਹਰੀ ਦਾ ਜਪਦੇ, ਜੱਗ ਵਿੱਚ ਆ ਗਏ ਕਾਸ ਨੂੰ ਜੀ। ਜਿਹੜੇ ਨਾਮ ਨਾ ਹਰੀ ਦਾ ਜਪਦੇ, ਜੱਗ ਵਿੱਚ ਆ ਗਏ ਕਾਸ ਨੂੰ। ਸੰਗਤੇ ਜੱਗ ਵਿੱਚ ਆ ਗਏ ਕਾਸ ਨੂੰ, ਪਿਆਰੇ ਜੀ, ਜੱਗ ਵਿੱਚ ਆ ਗਏ ਕਾਸ ਨੂੰ। ਵਾਹ ਵਾਹ ਵਾਹ, ਜੱਗ ਵਿੱਚ ਆ ਗਏ ਕਾਸ ਨੂੰ। ਵਾਹ ਵਾਹ ਵਾਹ, ਜੱਗ ਵਿੱਚ ਆ ਗਏ ਕਾਸ ਨੂੰ। ਨਾਮ ਨਾ ਹਰੀ ਦਾ ਜਪਦੇ, ਜਿਹੜੇ ਨਾਮ ਹਰੀ ਦਾ ਜਪਦੇ। ਨਾਮ ਹਰੀ ਦਾ ਜਪਦੇ, ਜਿਹੜੇ ਨਾਮ ਹਰੀ ਦਾ ਜਪਦੇ। ਨਾਮ ਹਰੀ ਦਾ ਜਪਦੇ, ਜਗ ਵਿੱਚ ਆ ਗਏ ਕਾਸ ਨੂੰ। ਨਾਮ ਹਰੀ ਦਾ ਉਹ ਜਗ ਵਿੱਚ ਆ ਗਏ ਕਾਸ ਨੂੰ। ਜਿਨੀ ਐਸੋ ਹਰਿ ਨਾਮ ਨ ਚੇਤਿਓ, ਸੇ ਕਾਹੇ ਜਗ ਆਏ, ਜੇ ਮਾਨਸ ਜਨਮ ਦੁਰਲੰਭ ਹੈ। ਸਤਿਗੁਰੂ Guru ਰਾਮਦਾਸ ਜੀ ਬਖਸ਼ਿਸ਼ ਕਰ ਰਹੇ ਨੇ, ਇਨਸਾਨ ਅੱਖਾਂ ਖੋਲ ਕੇ ਵੇਖ, ਇਹ ਮਨੁੱਖਾ ਜਨਮ ਬੜੀ ਮੁਸ਼ਕਲ ਨਾਲ ਮਿਲਦਾ। ਕਬੀਰ ਜੀ ਫਰਮਾਉਂਦੇ ਨੇ, ਇਨਸਾਨ ਜਿਵੇਂ ਕਿਸੇ ਦਰਖਤ ਦੀ ਟਾਹਣੀ ਜਾਂ ਡਾਲੀ ਨਾਲੋਂ ਫਲ ਪੱਕ ਕੇ ਟੁੱਟ ਕੇ ਭੁੰਜੇ ਜਾਣੀ ਜ਼ਮੀਨ ਤੇ ਡਿੱਗ ਪਵੇ, ਦਰਖਤ ਦੀ ਟਾਹਣੀ ਜਾਂ ਡਾਲੀ ਨਾਲ ਟੁੱਟਿਆ ਫਲ ਜਿਵੇਂ ਮਰ ਦਰਖਤ ਦੀ ਟਾਹਣੀ ਜਾਂ ਡਾਲੀ ਨਾਲ ਨਹੀਂ ਲੱਗਿਆ ਕਰਦਾ, ਇਹ ਮਨੁੱਖਾ ਜਨਮ ਇੱਕ ਵਾਰੀ ਤੇਰੇ ਹੱਥੋਂ ਨਿਕਲ ਗਿਆ, ਮੁੜ ਕੇ ਤੈਨੂੰ ਪ੍ਰਾਪਤ ਨਹੀਂ ਹੋਣਾ। ਕਿੱਥੇ ਗਿਆ ਤੇਰਾ ਬਚਪਨ, ਆ ਜਾਏਗਾ ਵਾਪਸ? ਕਿੱਥੇ ਗਿਆ ਬਚਪਨ ਦੇ ਦਿਨ? ਬਚਪਨ ਬਚਪਨ ਨਾਲ ਤੁਰ ਗਿਆ। ਕਹਿ ਦਿਓ waheguru. ਬਚਪਨ ਦੇ ਦਿਨ ਬਚਪਨ ਨਾਲ ਤੁਰ ਗਏ। ਕਿੱਥੇ ਗਈ ਤੇਰੀ ਜਵਾਨੀ, ਆ ਜਾਏਗੀ ਵਾਪਸ? ਕਿੱਥੇ ਗਏ ਜਵਾਨੀ ਦੇ ਦਿਨ? ਜਵਾਨੀ ਜਵਾਨੀ ਨਾਲ ਚਲੀ ਗਈ, ਜਵਾਨੀ ਦੇ ਦਿਨ ਵੀ ਜਵਾਨੀ ਨਾਲ ਚਲੇ ਗਏ। ਨੌਵੇਂ ਪਾਤਸ਼ਾਹ Guru ਤੇਗ ਬਹਾਦਰ ਮਹਾਰਾਜ ਬਖਸ਼ਿਸ਼ ਕਾਰਾਂ ਨੇ ਕਦੇ ਬਾਣੀ ਪੜਿਆ ਕਰੋ। ਪਾਤਸ਼ਾਹ ਕਹਿੰਦੇ ਨੇ ਜੇ ਬਚਪਨ ਵਿੱਚ ਨਾਮ ਨਹੀਂ ਜਪਿਆ ਤੇ ਬਚਪਨ ਬਿਰਥਾ, ਜੇ ਜਵਾਨੀ ਵਿੱਚ ਨਾਮ ਨਹੀਂ ਜਪਿਆ ਜਵਾਨੀ ਬਿਰਥੀ, ਜੇ ਬੁਢਾਪੇ ਵਿੱਚ ਨਾਮ ਨਹੀਂ ਜਪਿਆ ਬੁਢਾਪਾ ਬਿਰਥਾ, ਜੇ ਮਨੁੱਖਾ ਜਨਮ ਪ੍ਰਾਪਤ ਕਰਕੇ ਨਾ ਸਾਰੀ ਜ਼ਿੰਦਗੀ ਨਾਮ ਨਹੀਂ ਜਪਿਆ ਤੇ ਸਾਰਾ ਜੀਵਨ ਹੀ ਬਿਰਥਾ। ਗੁਰਦੇਵ ਬੜਾ ਪਿਆਰ ਨਾਲ ਸਮਝਾਉਂਦੇ ਨੇ, ਬਾਲ ਜਵਾਨੀ ਨਾਲ ਬਿਰਤ ਫੁੰਨ ਤੀਨ ਅਵਸਥਾ ਜਾਣ, ਕਹੋ ਨਾਨਕ ਬਿਨ ਹਰ ਜਨਾ। ਪਾਤਸ਼ਾਹ ਕਹਿੰਦੇ ਨੇ ਬਿਨਾਂ ਨਾਮ ਤੋਂ ਤੇਰਾ ਸਾਰਾ ਜੀਵਨ ਹੀ ਬਿਰਥਾ ਹੈ। ਇਧਰ ਭਗਤ ਕਬੀਰ ਜੀ ਫਰਮਾਉਂਦੇ ਨੇ, ਕਬੀਰ ਮਾਨਸ ਜਨਮ ਦੁਰਲੰਭ ਹੈ, ਹੋਏ ਨਾ ਪਾਰਨ ਪਾਰ, ਜੋ ਫਲ ਪੱਕੇ ਭੂਈ ਗਿਰੈ। ਜਿਵੇਂ ਕਿਸੇ ਦਰਖਤ ਦੀ ਟਾਹਣੀ ਨਾਲੋਂ, ਡਾਲੀ ਨਾਲੋਂ ਫਲ ਪੱਕ ਕੇ ਜ਼ਮੀਨ ਤੇ ਡਿੱਗ ਪਵੇ, ਦਰਖਤ ਦੀ ਟਾਹਣੀ ਡਾਲੀ ਨਾਲੋਂ ਟੁੱਟਿਆ ਫਲ ਮੁੜ ਕੇ ਦਰਖਤ ਦੀ ਟਾਹਣੀ ਨਾਲ ਨਹੀਂ ਲੱਗਿਆ ਕਰਦਾ। ਇਸ ਤਰ੍ਹਾਂ ਮਨੁੱਖਾ ਜਨਮ ਇੱਕ ਵਾਰੀ ਤੇਰੇ ਹੱਥੋਂ ਨਿਕਲ ਗਿਆ, ਮੁੜ ਕੇ ਕਿੱਥੇ ਆਉਣਾ ਹੈ। ਤਦ ਗੁਰਦੇਵ ਕਹਿੰਦੇ ਨੇ ਇਹ ਮਾਨਸ ਜਨਮ ਦੁਰਲੰਭ ਹੈ, ਨਾਮ ਬਿਨਾ ਬਿਰਥਾ ਸਭ ਜਾਏ, ਹੁਣ ਬਤ ਹਰ ਨਾਮ ਨ ਬੀਜਿਓ। ਜਿਵੇਂ ਜ਼ਮੀਨ ਨੂੰ ਵੱਟ ਲੱਗੀ ਹੋਵੇ, ਜ਼ਿਮੀਂਦਾਰ ਬੀਜ ਨਾ ਬੀਜੇ ਤਾਂ ਸੁੱਕੀ ਜ਼ਮੀਨ 'ਚ ਬੀਜਿਆ ਕਦੇ ਕੋਈ ਬੀਜ ਨਹੀਂ ਉੱਗਿਆ ਕਰਦਾ। ਆਹ ਮਨੁੱਖਾ ਜਨਮ ਨੂੰ ਵੱਟ ਲੱਗੀ ਵੱਟ, ਇੱਕ ਘਰ 84 ਲੱਖ ਜੂਨੀਆਂ ਦੇ ਵਿੱਚੋਂ ਮਨੁੱਖਾ ਜਨਮ 'ਚ ਹੀ ਨਾਮ ਜਪਿਆ ਜਾਣਾ। ਪਾਤਸ਼ਾਹ ਕਹਿੰਦੇ ਨੇ ਜੇ ਹੁਣ ਨਾਮ ਨਾ ਜਪਿਆ, ਜਿਹਨੇ ਬੀਜਣਾ ਨਹੀਂ ਉਹਨੇ ਵੱਢਣਾ ਵੀ ਕੀ ਹੈ। ਪਾਤਸ਼ਾਹ ਕਹਿੰਦੇ ਨੇ ਜੇ ਹੁਣ ਨਾਮ ਨਾ ਬੀਜਿਆ ਤੇ ਅੱਗੇ ਕੀ ਖਾਵੇਂਗਾ ਪਿਆਰੇ ਜੀ, ਓਏ ਅੱਗੇ ਭੁੱਖਾ ਕੀ ਖਾਵੇਂਗਾ ਪਿਆਰਿਆ, ਅੱਗੇ ਭੁੱਖਾ ਕੀ ਖਾਵੇਂਗਾ ਪਿਆਰਿਆ। ਉਹ ਲੱਗੀ ਵਕਤ ਨਾਮ ਨਾ ਬੀਜਿਆ, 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 ਵਕਤ ਨਾਮ ਨਾ, ਵਕਤ ਨਾਮ ਨਾ ਬੀਜਿਆ, ਲੱਗੀ ਵਕਤ ਨਾਮ ਨਾ ਬੀਜਿਆ।
ਪਿਆਰਿਆ ਅੱਗੇ ਭੁੱਖਾ ਕੀ ਖਾਵੇਂਗਾ, ਪਿਆਰਿਆ ਅੱਗੇ ਭੁੱਖਾ ਕੀ ਖਾਵੇਂਗਾ, ਪਿਆਰਿਆ। ਹੁਣ ਪੁੱਤ ਹਰ ਨਾਮ ਨ ਬੀਜਿਓ, ਅੱਗੇ ਭੁੱਖਾ ਕੇ ਖਾਏ, ਮਨ ਮੁਖਾਂ ਨੂੰ ਫਿਰ ਜਨਮ ਹੈ। ਹਜ਼ੂਰ ਫਰਮਾਉਂਦੇ ਨੇ, ਯਾਦ ਰੱਖ, ਜੇ ਨਾਮ ਨਾ ਜਪਿਆ, ਪਰਮੇਸ਼ਰ ਤੋਂ ਮਨਮੁਖ ਹੋ ਗਿਆ, ਤੈਨੂੰ 84 ਲੱਖ ਜੋਨੀਆਂ ਵਿੱਚ ਭਟਕਣਾ ਪੈਣਾ ਹੈ। ਮਨ ਮੁਖਾਂ ਨੂੰ ਫਿਰ ਜਨਮ ਹੈ, ਨਾਨਕ ਹਰ ਪਾਏ, ਜਿਨ ਐਸਾ ਹਰ ਨਾਮ ਨ ਕੀਜਿਓ। ਫਿਰ ਤੇ ਮਹਾਰਾਜ ਕਹਿੰਦੇ ਨੇ ਤੇਰਾ ਦੁਨੀਆ ਤੇ ਆਉਣ ਦਾ ਫਾਇਦਾ ਹੀ ਕੀ ਸੀ? ਮਾਫ ਕਰਨਾ, ਜੇ ਤੂੰ ਪਰਮੇਸ਼ਰ ਦਾ ਨਾਮ ਨਹੀਂ ਸੀ ਜਪਣਾ, ਬਾਦਸ਼ਾਹ ਕਹਿੰਦੇ ਨੇ ਫਿਰ ਤਾਂ ਤੇਰਾ ਸੰਸਾਰ ਤੇ ਆਉਣ ਦਾ ਕੋਈ ਫਾਇਦਾ ਨਹੀਂ। ਭਾਈ ਰੇ ਭਗਤੀ ਕਾਹੇ ਜਗੇ ਆਇਆ। ਜਿਹੜੇ ਕਹਿੰਦੇ ਨਾਮ ਤੇ ਜਪੀਏ ਸਮਾਂ ਨਹੀਂ ਮਿਲਦਾ, ਸਮਾਂ ਮਿਲਦਾ, ਮਾੜੇ ਪਾਸੇ ਜਾਣ ਦਾ ਸਮਾਂ ਮਿਲਦਾ। ਇਹਨੂੰ 45 ਮਿੰਟ ਦਾ ਸਮਾਂ ਨਿਤਨੇਮ ਕਰਨ ਦਾ ਸਮਾਂ ਨਹੀਂ ਮਿਲਦਾ, 20 ਮਿੰਟ ਦਾ ਸਮਾਂ ਇਹਨੂੰ ਰਹਿਰਾਸ Sahib ਦਾ ਪਾਠ ਕਰਨ ਦਾ ਨਹੀਂ ਮਿਲਦਾ, Guru ਨਾਲ ਪਿਆਰ ਨਹੀਂ। ਇਹਨੂੰ 10 ਮਿੰਟ ਦਾ ਸਮਾਂ Guru ਘਰ ਆਉਣ ਦਾ ਨਹੀਂ ਮਿਲਦਾ, ਤੇ ਬੱਲੇ ਬੱਲੇ ਤੇ ਮੰਗਦਾ ਜਿਹਦੇ ਕੋਲ ਲੈਣਾ, ਜਿਹਦੇ ਕੋਲ ਦਾਤਾਂ ਮੰਗਣੀਆਂ ਨਾ ਤਾਂ ਮੱਥਾ ਬਾਅਦ ਚ ਟੇਕਣਾ। ਬੱਲੇ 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 ਕੰਮਾਂ ਦੀ ਲਿਸਟ ਪਹਿਲਾਂ ਬਣਾ ਕੇ ਰੱਖ ਦੇਣੀ ਹੈ। Guru ਨਾਲ ਵੀ ਧੋਖੇ ਕਰੀ ਜਾਂਦਾ, ਕਿਸੇ ਬੇਔਲਾਦੇ ਤੇ ਲਾ ਦੇਣਾ ਨਾ ਹੋਵੇ, ਸੌਦੇਬਾਜ਼ੀ ਕਰਦਾ Guru ਨਾਲ। ਸੱਚੇ ਪਾਤਸ਼ਾਹ ਕਿਰਪਾ ਕਰੋ, ਪੁੱਤਰ ਦੀ ਦਾਤ ਦਿਓ, ਪੁੱਤਰ ਦੀ ਦਾਤ ਬਖਸ਼ੋ, akhand ਪਾਠ ਕਰਾਵਾਂਗਾ, ਕਰਾਵਾਂਗਾ। ਜੇ ਪੁੱਤਰ ਹੋ ਗਿਆ ਤੇ ਜੇ ਨਾ ਹੋਇਆ ਫਿਰ ਤੇ ਨਹੀਂ ਕਰਾਵਾਂਗਾ। ਕਦੇ ਕਹਿੰਦਾ ਜਾ ਕੇ ਮਾਫ ਕਰਨਾ Guru ਕੀ ਸੰਗਤ, ਜਿੱਥੇ ਕੋਈ ਡਿਊਟੀ ਕਰਦਾ, ਜੌਬ ਕਰਦਾ, ਕਦੇ ਜਾ ਕੇ ਮਾਲਕਾਂ ਨੂੰ ਕਹਿੰਦਾ ਪਹਿਲਾਂ ਸਾਲ ਦੀ ਤਨਖਾਹ ਦਿਓ, ਕੰਮ ਫੇਰ ਕਰੂੰਗਾ। ਕਦੇ ਜ਼ਮੀਨ ਨੂੰ ਕਹਿੰਦਾ ਬੀਜ ਤਾਂ ਬੀਜੂੰਗਾ, ਪਹਿਲਾਂ ਮੈਨੂੰ 40 ਮਣ ਕਣਕ ਦਾ ਢੇਰ ਲਾ ਦੇ। ਕਦੇ ਕਹਿੰਦਾ, ਕਦੇ ਮਾਸਟਰ ਨੂੰ ਜਾ ਕੇ ਬੱਚਾ ਕਹਿੰਦਾ ਮਾਸਟਰ ਜੀ ਪਹਿਲਾਂ ਅਗਲੀ ਕਲਾਸ ਕਰ ਦਿਓ, ਸਕੂਲ 'ਚ ਤਾਂ ਬਾਅਦ ਚ ਆਊਂਗਾ। ਇੱਥੇ ਘਰੋਂ ਚ ਕੋਈ ਬਿਮਾਰੀ ਨਾ ਨਿਕਲਦੀ ਹੋਵੇ, ਸੱਚੇ ਪਾਤਸ਼ਾਹ ਕਿਰਪਾ ਕਰੋ ਮੇਰੇ ਘਰੋਂ ਬਿਮਾਰੀ ਨਿਕਲ ਜਾ, akhand ਪਾਠ ਕਰਾਵਾਂਗਾ। ਜੇ ਬਿਮਾਰੀ ਨਿਕਲ ਗਈ ਫਿਰ ਤਾਂ ਕਰਾਵਾਂਗਾ, ਤੇ ਜੇ ਨਾ ਨਿਕਲੀ, ਹਾਂਜੀ ਸੌਦੇਬਾਜ਼ੀ ਕਰਦਾ Guru ਨਾਲ, ਸੌਦੇਬਾਜ਼ੀ। ਮਾਫ ਕਰਨਾ ਸੱਚੇ ਪਾਤਸ਼ਾਹ ਮੇਰਾ ਬਿਜ਼ਨਸ ਚੰਗਾ ਚੱਲ ਪਏ, ਮੈਂ ਨੌਕਰੀ ਲੱਗ ਜਾ, ਮੈਂ akhand ਪਾਠ ਕਰਾਵਾਂਗਾ। ਜੇ ਬਿਜ਼ਨਸ ਚੰਗਾ ਚੱਲ ਪਿਆ ਤਾਂ ਕਰਾਵੇਗਾ, ਤੇ ਜੇ ਨਾ ਚੱਲਿਆ ਤੇ ਹਾਂਜੀ ਫਿਰ ਤਾਂ ਨਹੀਂ ਕਰਾਉਣਾ। ਮਾਫ ਕਰਨਾ Guru ਕੀ ਸੰਗਤ, Guru ਕੀ ਸੰਗਤ, ਸੱਚੇ ਪਾਤਸ਼ਾਹ ਨੌਕਰੀ ਲੱਗ ਜਾ, ਕੋਈ ਚੰਗੀ ਜੋਬ ਮਿਲ ਜੇ, akhand ਪਾਠ ਕਰਾਵਾਂਗਾ। ਮਾਫ ਕਰਨਾ, ਉਧਰ ਤਾਂ ਕੰਮ ਪਹਿਲਾਂ ਕਰਦਾ ਤੇ ਤਾਂ ਜਾ ਕੇ ਤੈਨੂੰ ਕੁਝ ਮਿਲਦਾ, ਇੱਧਰ ਕਹਿੰਦਾ ਪਹਿਲਾਂ ਦੇ, ਕਹਿ ਦੇ ਵਾਹਿਗੁਰੂ, ਇੱਧਰ ਕਹਿੰਦਾ ਪਹਿਲਾਂ ਦੇ, ਇੱਧਰ ਪਹਿਲਾਂ ਮੇਰੇ ਕੰਮ ਕਰ, ਪਹਿਲਾਂ ਪਹਿਲਾਂ ਕੰਮ ਕਰ ਕੰਮ, ਫਿਰ ਮਾਫ ਕਰਨਾ Guru ਕੀ ਸੰਗਤ, ਮਾਫ ਕਰਨਾ ਫਿਰ ਪਾਠ ਕਰਾਵਾਂਗਾ। ਉਹ ਭਾਗਾਂ ਵਾਲਿਓ ਜਰਾ ਧਿਆਨ ਦੇਣਾ ਪਵੇਗਾ, Guru ਘਰ ਪੈਸਾ ਰੱਖ ਕੇ ਮੁੜ ਕੇ ਨਹੀਂ ਚੱਕਦੇ, ਕੋਈ ਵਸਤੂ ਰੱਖ ਕੇ ਪਦਾਰਥ ਲਿਆ ਕੇ ਮੁੜ ਕੇ ਨਹੀਂ ਚੱਕਦੇ। ਅਦੋਂ ਦੀਆਂ ਕੈਨਾਂ ਭਰੀਆਂ ਪਈਆਂ ਨੇ, ਸੰਗਤ ਸ਼ਰਧਾ ਨਾਲ ਲੈ ਕੇ ਆਈ ਏ, ਮੁੜ ਕੇ ਘਰ ਨਹੀਂ ਲੈ ਕੇ ਜਾਣਾ, Guru ਕੇ ਲੰਗਰਾਂ 'ਚ ਪੈ ਜਾਣਾ। ਕੋਈ ਵਸਤੂ ਲਿਆ ਕੇ Guru ਚਰਨਾਂ ਵਿੱਚ ਰੱਖ ਕੇ ਮੁੜ ਕੇ ਨਹੀਂ ਚੱਕਦੇ। ਇੱਕ ਸਿਰੀ ਏ ਜਿਹੜਾ ਰੋਜ਼ ਚੱਕੀ ਜਾਂਦੇ ਆ ਤੇ ਰੋਜ਼ ਰੱਖੀ ਜਾਂਦੇ ਆ। ਇੱਕ ਵਾਰੀ ਕਹਿ ਦੇ Guru ਚਰਨਾਂ 'ਚ ਰੱਖ ਕੇ, ਇੱਕ ਵਾਰੀ ਤਾਂ ਕਹਿ ਦੇ ਜਾਂ ਤੂੰ ਮੇਰੇ ਵੱਲ ਹੈ ਤਾਂ ਕਿਆ ਮੋਹਸ਼ੰਦਾ, ਤੁਧ ਸਭ ਕੁਝ ਮੈਨੂੰ ਸੌਂਪਿਆ ਜਾ, ਜਾ ਤੇਰਾ ਬੰਦਾ। ਪਰ ਜੇ Guru ਦਾ ਬੰਦਾ ਬਣਨਾ ਨਾ, ਫਿਰ ਸ਼ਰਾਬ ਦੇ ਠੇਕਿਆਂ ਤੇ ਨਾ ਜਾਈਂ। ਜੇ Guru ਦਾ ਬੰਦਾ ਬਣਨਾ, ਇੱਕ ਵਾਰੀ ਤਾਂ ਕਹਿੰਦੇ ਜਾ ਤੇਰਾ ਬੰਦਾ, ਇੱਕ ਵਾਰੀ ਤਾਂ ਕਹਿੰਦੇ ਜਾ ਤੇਰਾ ਬੰਦਾ। ਕਈ ਕਹਿ ਦਿੰਦੇ ਨੇ ਜੀ ਮਾਫ ਕਰਨਾ, ਅਸੀਂ ਨਾਮ ਤਾਂ ਜਪੀਏ, ਸਾਡੇ ਕੰਮ ਕੌਣ ਕਰੂਗਾ? ਕਹਿੰਦੇ ਵਾਹਿਗੁਰੂ, ਅਸੀਂ ਨਾਮ ਤਾਂ ਜਪੀਏ, ਸਾਡੇ ਕੰਮ ਕੌਣ ਕਰੂਗਾ? ਜੇ ਅਸੀਂ ਨਾਮ ਜਪਣ ਲੱਗ ਗਏ, ਜਪਣ ਲੱਗ ਗਏ, ਨਾਮ ਜਪ ਕੇ ਤੇ ਵੇਖ, ਜਪਣ ਲੱਗ ਗਏ, ਕਿਸੇ ਵਸਤੂ ਦੇ ਸਵਾਦ ਨੂੰ ਵੇਖਣਾ ਤੇ ਕਿਸੇ ਵਸਤੂ ਦੇ ਸਵਾਦ ਦਾ ਪਤਾ ਉਹਨੂੰ ਚੱਖੇ ਬਿਨਾਂ ਨਹੀਂ ਲੱਗਦਾ। ਜੇ ਨਾਮ ਦੇ ਆਨੰਦ ਨੂੰ ਵੇਖਣਾ ਨਾ, ਇਹ ਜਪੇ ਬਿਨਾਂ ਪਤਾ ਨਹੀਂ ਲੱਗਦਾ। ਜਪ ਕੇ ਤੇ ਵੇਖ, ਜਪ ਕੇ। ਜਿਹੜੇ ਕਹਿੰਦੇ ਨੇ ਮਾਫ ਕਰਨਾ ਜੇ ਨਾਮ ਜਪਣ ਲੱਗ ਕੇ ਸਾਡੇ ਕੰਮ ਕੌਣ ਕਰੂਗਾ? ਨਾਮ, ਜੇ ਤੁਸੀਂ ਨਾਮ ਜਪਣ ਲੱਗ ਗਏ ਨਾ, ਤੁਹਾਡੇ ਕੰਮ Guru ਨਾਨਕ Sahib ਕਰਨਗੇ। Khalsa ਜੀ ਮਾਫ ਕਰਨਾ ਤਾਂ ਜਿਹੜੇ ਆਪਾਂ ਕਹਿੰਦੇ ਨਾ ਕੰਮ ਕਰਦੇ ਤਾਂ ਫਿਰ ਰੋਟੀ ਮਿਲਦੀ ਹੈ। ਮਾਫ ਕਰਨਾ Guru ਕੀ ਸੰਗਤ, ਰੋਟੀ ਤਾਂ ਉਹਨਾਂ ਨੂੰ ਵੀ ਮਿਲ ਜਾਂਦੀ ਜਿਨ੍ਹਾਂ ਦੇ ਜੰਮਦਿਆਂ ਦੇ ਹੱਥ ਨਹੀਂ ਤੇ ਪੈਰ ਨਹੀਂ। ਪਰ ਇੱਕ ਗੱਲ ਆਪ ਜੀ ਨੂੰ ਮੰਨਣੀ ਪਊਗੀ, ਇੱਕ ਵਾਰੀ ਕਹਿ ਦਿਓ ਵਾਹਿਗੁਰੂ। ਇਹਦੇ ਹੱਥ 'ਚ ਤਾਂ ਕਰਮ ਹੈ, ਕਰਮ। ਇਹ ਦਾਸ ਮੰਨਦਾ, ਆਪ ਜੀ ਨੂੰ ਮੰਨਣਾ ਪਊਗਾ। ਇਹ ਵੀ ਸਾਡੀ ਬਹੁਤ ਵੱਡੀ ਭੁੱਲ ਹੈ। ਮਾਫ ਕਰਨਾ, ਵਾਹਿਗੁਰੂ ਨੇ ਹੀਲੇ ਵਸੀਲੇ ਬਣਾਏ ਨੇ। ਕੋਈ ਇਨਸਾਨ किसी इंसान को क्या देता है, आदमी सिर्फ बहाना होता है, जो देता है वो खुदा देता है। जब वो देता है, जब वो देता है ढेरों के ढेर देता है, जब वो लेता है तो चमड़ी भी उधेड़ लेता है। Khalsa ਜੀ, ਭਾਗਾਂ ਵਾਲਿਓ, ਸਾਡੀ ਮਰਜ਼ੀ ਚੱਲ ਸਕਦੀ ਕਿੱਥੇ ਤੱਕ? ਕਹਿ ਦਿਓ ਵਾਹਿਗੁਰੂ। ਆਪਣੀ ਮਰਜ਼ੀ ਨਾਲ, ਇਹ ਮਰਜ਼ੀ ਹੈ ਨਾ, ਆਪਣੀ ਮਰਜ਼ੀ ਨਾਲ ਕੋਈ ਜ਼ਿਮੀਂਦਾਰ ਧਰਤੀ ਵਿੱਚ ਇੱਕ ਬੀਜ ਬੀਜ ਸਕਦਾ, ਉਹਦੀ ਮਰਜ਼ੀ ਹੈ। ਕਣਕ ਬੀਜ ਲੈ, ਮਸਰੀ ਬੀਜ ਲੈ, ਜੌਂ ਬੀਜ ਲੈ, ਉਹਦੀ ਮਰਜ਼ੀ ਹੈ ਨਾ, ਉਹਦੀ ਮਰਜ਼ੀ ਹੈ। ਕੋਈ ਜ਼ਿਮੀਂਦਾਰ ਆਪਣੀ ਮਰਜ਼ੀ ਨਾਲ ਕੋਈ ਬੀਜ ਬੀਜ ਸਕਦਾ ਹੈ, ਇਹ ਜ਼ਿਮੀਂਦਾਰ ਦੇ ਹੱਥ ਵਿੱਚ ਹੈ। ਬੀਜ ਉੱਗੇ ਜਾਂ ਨਾ ਉੱਗੇ, ਇਹ ਜ਼ਿਮੀਂਦਾਰ ਦੇ ਹੱਥ ਵਿੱਚ। ਹਾਂਜੀ, ਕੋਈ ਮਾਲੀ ਆਪਣੀ ਮਰਜ਼ੀ ਨਾਲ ਇੱਕ ਫਲਦਾਰ ਬੂਟਾ ਲਾ ਸਕਦਾ ਹੈ। ਫਲਦਾਰ ਬੂਟਾ ਲਾਉਣਾ ਇਹ ਮਾਲੀ ਦੇ ਹੱਥ ਵਿੱਚ ਹੈ। ਮਾਫ ਕਰਨਾ, ਫਲ ਲੱਗਣ ਜਾਂ ਹਾਂਜੀ ਨਾ ਲੱਗਣ, ਇਹ ਮਾਲੀ ਦੇ ਹੱਥ ਵਿੱਚ ਹਾਂਜੀ ਨਹੀਂ ਹੈ ਨਾ। ਕੋਈ ਬਿਜ਼ਨਸਮੈਨ ਆਪਣੀ ਮਰਜ਼ੀ ਨਾਲ, ਇਹ ਤਾਂ ਬਹੁਤ ਭੁੱਲਿਆ ਫਿਰਦਾ ਬੰਦਾ, ਤਾਂ ਬਹੁਤ ਭੁੱਲਿਆ ਫਿਰਦਾ, ਕਹਿ ਦਿਓ ਵਾਹਿਗੁਰੂ, ਸਮਾਂ ਵੀ ਆਗਿਆ ਨਹੀਂ ਦਿੰਦਾ। ਕੋਈ ਬਿਜ਼ਨਸਮੈਨ ਆਪਣੀ ਮਰਜ਼ੀ ਨਾਲ ਇੱਕ ਬਿਜ਼ਨਸ ਸ਼ੁਰੂ ਕਰ ਸਕਦਾ ਹੈ। ਬਿਜ਼ਨਸ ਜਾਂ ਵਪਾਰ ਸ਼ੁਰੂ ਕਰਨਾ ਬਿਜ਼ਨਸਮੈਨ ਦੇ ਹੱਥ ਵਿੱਚ ਹੈ। ਬਿਜ਼ਨਸ ਚੱਲੇ ਜਾਂ ਨਾ ਚੱਲੇ, ਇਹ ਬਿਜ਼ਨਸਮੈਨ ਦੇ ਹੱਥ ਵਿੱਚ ਹਾਂਜੀ ਪੱਕੀ ਗੱਲ। ਕੋਈ ਦੁਕਾਨਦਾਰ ਆਪਣੀ ਮਰਜ਼ੀ ਨਾਲ ਇੱਕ ਦੁਕਾਨ ਖੋਲ ਸਕਦਾ ਹੈ। ਖੋਲਣੀ ਇਹ ਮਾਫ ਕਰਨਾ ਦੁਕਾਨਦਾਰ ਦੇ ਹੱਥ ਵਿੱਚ ਹੈ।